DGP Punjab Gaurav Yadav ਵੱਲੋਂ ਸਪੈਸ਼ਲ ਡੀਜੀਪੀ, ਏਡੀਜੀਪੀਜ਼ ਅਤੇ ਆਈਜੀਪੀਜ਼ ਨਾਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸਮੀਖਿਆ ਕੀਤੀ ਗਈ ਅਤੇ ਵਿਚਾਰ ਵਟਾਂਦਰਾ ਕਰਦੇ ਹੋਏ ਮਜ਼ਬੂਤੀ ਲਈ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਗਈ। ਪੰਜਾਬ ਪੁਲਿਸ ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ ਨੀਤੀ ਪ੍ਰਤੀ ਵਚਨਬੱਧ ਹੈ ਅਤੇ ਇਸ ਨਾਲ ਹੋਰ ਪੱਖੋਂ ਨਜਿੱਠਣ ਲਈ ਇੱਕ ਬਹੁਪੱਖੀ ਪਹੁੰਚ ਨੂੰ ਯਕੀਨੀ ਬਣਾਉਂਦੀ ਹੈ, ਜਿਸ ਦੇ ਚੱਲਦੇ ਹੋਏ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਹੋਏ ਡੀਜੀਪੀ ਪੰਜਾਬ ਗੌਰਵ ਯਾਦਵ।
ਸਟੇਟ ਦੇ ਵਿੱਚ ਸਪੈਸ਼ਲ ਡੀਜੀਪੀਜ਼, ਏਡੀਜੀਪੀਜ਼ ਤੇ ਆਈਜੀਜ਼ ਦੇ ਲੀਡਰਸ਼ਿਪ 'ਚ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਕੀਤੇ ਜਾ ਰਹੇ ਹੈਗੇ। ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈਗਾ, ਤਾਂ ਉਹਦੇ ਅੰਡਰ ਕਈ a host of measures would be introduced to make the drive more effective. ਤੇ ਉਸ ਦੇ ਵਿੱਚ ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰੱਗ ਜਿਹੜੀ ਹੈਗੀ ਪ੍ਰੈਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ। ਸੈਕੰਡਲੀ, ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹੈਗੇ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ, ਐਸਐਚਓਜ਼ ਦੀ ਪਰਫਾਰਮੈਂਸ ਐਸੈਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ, ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ। ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਿਟ ਸਬ ਕਮੇਟੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਜਿਸ ਦੇ ਵਿੱਚ ਅਵੇਅਰਨੈਸ, ਪ੍ਰੀਵੈਂਸ਼ਨ ਤੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਸਟੈਪਸ ਲਏ ਜਾਣਗੇ। It was felt ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਜ਼ਰੂਰੀ ਹੈਗਾ, ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ, ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਸ ਤੋਂ ਬਾਹਰ ਕੱਢਿਆ ਜਾ ਸਕੇ। Certain public programs like ਯੁਵਾ ਸਾਂਝ ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ। ਸਪੋਰਟਸ ਐਕਟੀਵਿਟੀਜ਼ ਤੇ ਪੰਜਾਬ ਸਰਕਾਰ ਦਾ ਪੂਰਾ ਫੋਕਸ ਹੈ। ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੰਮ, ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ, ਨਾ ਕਿ ਪਿਓਰਲੀ ਔਨ ਨੰਬਰਸ। ਤੇ ਸਾਡਾ ਜਿਹੜਾ ਫੋਕਸ ਹੈਗਾ, ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਤੇ ਜਿਹੜੇ ਡਰੱਗਸ ਵੇਚ ਰਹੇ ਹੈਗੇ, ਜਿਹੜੇ ਸਪਲਾਇਰਸ ਹੈਗੇ, ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੇਲ੍ਹ ਭੇਜਿਆ ਜਾਊਗਾ। ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਏ। ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਜ਼ ਹੈਗੇ, ਮੁਨਸ਼ੀਜ਼ ਹੈਗੇ, ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਿਓਰ 2 ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ as an administrative measure. So this measure will be introduced immediately. ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ, ਉਸ ਦੇ ਮੁਤਾਬਿਕ ਇਸ ਦਾ ਕਾਫੀ ਇੰਪੈਕਟ ਪਿਆ ਹੈ। ਜਿਹੜੀ ਐਂਟੀ ਡਰੱਗ ਡਰਾਈਵ ਹੈਗੀ, ਉਸ ਇੰਪੈਕਟ ਕਰਕੇ ਟੂ the extent ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਦੂਜੇ ਐਲੀਮੈਂਟਸ ਹੈਗੇ, ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ, ਜਿਸ ਦੀ ਵਜ੍ਹਾ ਨਾਲ ਜਿਹੜੇ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਹੈਗੇ, ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਹੈਗੇ, ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ। ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਲਾਓ, ਸੋ that ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਨੂੰ ਡਿਸਰਪਟ ਕੀਤਾ ਜਾ ਸਕੇ। ਸੋ ਪੰਜਾਬ ਪੁਲਿਸ ਨੇ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ ਪੰਜਾਬ ਦੇ ਵਿੱਚ ਪੀਸ ਨੂੰ, ਹਾਰਮਨੀ ਨੂੰ ਡਿਸਟਰਬ ਕਰਨਗੇ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ ਪੰਜਾਬ ਦੀ ਹਾਰਮਨੀ, ਪੰਜਾਬ ਦੀ ਪੀਸ ਜਿਹੜੀ ਹੈਗੀ, ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲ ਦੇ ਵਿੱਚ। ਸੋ ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਇਹ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ for their help and cooperation ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ, ਉਹ ਕਾਮਯਾਬ ਨਹੀਂ ਹੋ ਸਕਦੀ। So we are reaching out to the public by holding meetings. ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਜ਼ ਨਾਲ ਸਾਡੀ ਇੰਟਰੈਕਸ਼ਨ ਹੈਗੀ, ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀਆਂ। ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ, ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ। ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ ਪੰਜਾਬ ਤੋਂ ਖਤਮ ਕਰਾਂਗੇ। I would request for questions.
Sir, एक आया है सर, जो गैंगस्टर्स हैं पाकिस्तान में बैठे हुए, चाहे वो शहबाज भट्टी है या एक और है फराक खोखर, ये लोग लगातार धमकियां दे रहे हैं पाकिस्तान में बैठकर। जलंधर वाला हादसा हुआ और अब एक नया गैंगस्टर, उसने भी इस तरह की धमकी दी है, उस पर क्या एक्शन लगेगी सर?
आपने देखा ही है जी कि अमृतसर में जो इंसिडेंट हुआ था, उसका क्या हशर हुआ। ਸੋ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅਸੀਂ ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ, ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਅੱਖ ਨਹੀਂ ਕਰ ਸਕਦੇ। ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁੱਕੇ ਹੈ। So very soon we will share the developments with you.
ਕਿਵੇਂ ਕਰੋਗੇ? ਇੰਟਰ ਸਟੇਟ ਮਾਮਲਾ ਨਹੀਂ ਹੈ ਇਹ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ, ਕਿਵੇਂ ਕਰੋਗੇ?
वो ਪਾਕਿਸਤਾਨ ਕਿਸ ਤਰ੍ਹਾਂ ਬੈਠੇ ਸਰ?
ਨਹੀਂ, ਇਹ ਦਿਸ ਰਿਹਾ ਜੀ, ਦੇਖੋ।
ਪਾਕਿਸਤਾਨ 'ਚ ਬੈਠੇ ਨੇ ਸਰ।
ਦੇਖੋ, ਇਦਾਂ ਹੈ ਜੀ ਕਿ ਸਾਨੂੰ ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ ਸਾਡੀ, ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ, ਹਿਊਮਨ ਇਨਪੁਟਸ ਤੋਂ, ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ, ਸਾਨੂੰ ਉਸ ਦਾ ਪਤਾ ਹੈਗਾ। ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਆਈਐਸਆਈ ਨੂੰ ਕਿਵੇਂ ਸੱਟ ਪਹੁੰਚਾਣੀ ਹੈ, ਤੋ we are on the job.
Sir, ਤੁਸੀਂ ਕਹਿ ਰਹੇ ਹੋ ਕੁਝ ਆਫੀਸਰਸ ਨੂੰ ਟਾਰਗੇਟਸ ਰੱਖੇ ਨੇ, ਟਾਰਗੇਟਸ ਕਿਸ ਤਰੀਕੇ ਨਾਲ, ਥੋੜਾ ਐਕਸਪਲੇਨ ਕਰ ਦਿਓ।
This is our internal assessment of performance. I will explain. ਜਿਵੇਂ ਕਿ ਨੰਬਰ ਆਫ ਅਰੈਸਟ, ਜਿਵੇਂ ਕਿ ਰਿਕਵਰੀ, ਜਿਵੇਂ ਕਿ seizure of property under 68F, ਪਿਛਲੇ 3 ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ, ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ, ਇਸ ਥਿੰਗਸ ਲਾਈਕ that.
ਕਿਉਂਕਿ ਸਰ, ਕਈ ਵਾਰੀ ਇਹ ਹੁੰਦਾ ਕਿ ਟਾਰਗੇਟ ਵਧਾ ਦਿੱਤਾ ਜਾਂਦਾ ਹੈ, ਇਸ ਕਰਕੇ ਵਿਕਟਿਮਸ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ। ਜਿਵੇਂ ਤੁਸੀਂ ਕਿਹਾ ਸੀ ਕਿ ਵਿਕਟਿਮਸ ਨੂੰ
No, no. ਨਹੀਂ, ਤਾਂ ਹੀ ਮੈਂ ਕਿਹਾ ਸੀਗਾ ਨਾ ਕਿ ਦੇਖੋ, ਅਸੀਂ ਸੀਐਮ ਸਾਹਿਬ ਦੀ ਡਾਇਰੈਕਸ਼ਨ ਬਹੁਤ ਕਲੀਅਰ ਹੈ। These are not numerical targets per se, these are overall performance oriented targets.
Sir, drugs.